ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੈਣੀ ਪਸਵਾਲ ਵਿੱਚ ਦਲਿਤ ਭਾਈਚਾਰੇ ਦੀ ਆਬਾਦੀ ਨਾਲ ਲੱਗਦੇ ਸਾਂਝੇ ਛੱਪੜ ਤੇ ਕੁਝ ਦਬੰਗ ਕਿਸਮ ਦੇ ਲੋਕਾਂ ਵੱਲੋਂ ਰਾਤੋਂ ਰਾਤ ਕਬਜ਼ਾ ਕਰ ਲੈਣ ਦੀ ਖਬਰ ਮਿਲੀ ਹੈ। ਪਿੰਡ ਦੇ ਲੋਕਾਂ ਦਾ ਆਰੋਪ ਹੈ ਕਿ ਕਬਜ਼ਾ ਪਿੰਡ ਦੀ ਹੀ ਪੰਚਾਇਤ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਛੱਪੜ ਦਾ ਕੁੱਲ ਰਕਬਾ 1.5 ਏਕੜ ਬਣਦਾ ਹੈ, ਜਿਸ ਦੀ ਕੀਮਤ ਲਗਭਗ 2 ਕਰੋੜ ਰੁਪਏ ਦੱਸੀ ਜਾ ਰਹੀ ਹੈ।
ਕੀਤਾ ਜੀ ਦਿਆਪਾਲ ਸਿੰਘ ਨੇ, ਉਹਦੀ ਘਰ ਦੀ ਸਰਪੰਚ ਹੈ, ਉਹਨੇ ਪਹਿਲਾਂ ਆਪੇ ਹੀ ਇਹ ਬਣਾ ਆਪੇ ਕੀਤਾ ਕਬਜ਼ਾ, ਫਿਰ ਆਪਣੇ ਭਣਵਈਏ ਨੂੰ ਕਰਾਇਆ, ਫਿਰ ਆਪਣੇ ਜਿਹੜੇ ਚਾਚੇ ਦੇ ਪੁੱਤਰ ਨੇ ਉਹਨਾਂ ਨੂੰ ਕਰਾਇਆ, ਸਾਰੇ ਆਪਣੇ ਜਿਹੜੇ ਚਹੇਤੇ ਨੇ ਉਹਨਾਂ ਨੂੰ ਕਬਜ਼ਾ ਕਰਾਇਆ ਤੇ ਸਰਪੰਚ ਨੇ ਜਾਇਜ਼ ਕਬਜ਼ਾ ਕਰਨ ਡਿਆ ਜੀ, ਨਾਲ ਪੰਚਾਇਤ ਮੈਂਬਰ ਨੇ ਉਹਨਾਂ ਨੂੰ ਵੀ ਕਰਾਇਆ।
ਦੂਜੇ ਪਾਸੇ ਪਿੰਡ ਦੀ ਸਰਪੰਚ ਦੇ ਪਤੀ ਦਿਆਲਪਾਲ ਸਿੰਘ ਨੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਹੈ ਕਿ ਉਹਨਾਂ ਦਾ ਕੋਈ ਵੀ ਰਕਬਾ ਛੱਪੜ ਨਾਲ ਨਹੀਂ ਲੱਗਦਾ ਤੇ ਉਹਨਾਂ ਵੱਲੋਂ ਤੇ ਸਗੋਂ ਖੁਦ ਡੀਸੀ ਗੁਰਦਾਸਪੁਰ ਨੂੰ ਇਸ ਦੀ ਲਿਖਤੀ ਸ਼ਿਕਾਇਤ ਕੀਤੀ ਗਈ ਹੈ।
ਸਰ, ਮੈਂ ਕੋਈ ਕਿਸੇ ਦਾ ਕਬਜ਼ਾ ਨਹੀਂ ਕਰਵਾਇਆ। ਜਿਸ ਦਿਨ ਇਹ ਮਿੱਟੀ ਪਾਈ ਗਈ, ਮੈਂ ਪਿੰਡ ਦੇ ਵਿੱਚ ਨਹੀਂ ਸੀ ਤੇ ਮੈਨੂੰ ਜਦੋਂ ਪਤਾ ਲੱਗਿਆ ਕਿ ਛੱਪੜ ਦੇ ਨੇੜੇ ਮਿੱਟੀ ਪੈਂਦੀ ਹੈ, ਤੇ ਮੈਂ ਉੱਥੋਂ ਪਿੰਡ ਵਿੱਚ ਕਿਸੇ ਬੰਦੇ ਨੂੰ ਫੋਨ ਕਰਕੇ ਉਹਨਾਂ ਦੇ ਕੋਲ ਭੇਜਿਆ ਕਿ ਮਤਲਬ ਮਿੱਟੀ ਜਿਹੜੀ ਹੈ ਛੱਪੜ ਦੇ ਵਿੱਚ ਨਾ ਪਾਓ। ਉਸ ਤੋਂ ਬਾਅਦ ਮੈਂ ਉਸ ਦਿਨ ਘਰ ਨਹੀਂ ਆਇਆ। ਅਗਲੇ ਦਿਨ ਜਦੋਂ ਮੈਂ ਸਵੇਰੇ ਘਰ ਆਇਆ, ਜਦੋਂ ਮੈਂ ਦੇਖਿਆ ਕਿ ਮਿੱਟੀ ਪਈ ਹੈ, ਤੇ ਮੈਂ ਡੀਸੀ ਸਾਹਿਬ ਦੇ ਮੌਜੂਦਾ ਪੰਚਾਇਤ ਸਾਰੀ ਲੈ ਕੇ ਆਪਾਂ ਉੱਥੇ ਉਹਨਾਂ ਦੇ ਅੱਗੇ ਅਸੀਂ ਬੇਨਤੀ ਕੀਤੀ ਵੀ ਸਰ, ਸਾਡੇ ਛੱਪੜ ਦੇ ਵਿੱਚ ਤਾਂ ਮਿੱਟੀ ਪਾਈ ਗਈ ਹੈ ਤੇ ਸਾਡੀ ਜਿਹੜੀ ਆ ਉਹ ਕੋਈ ਉਹਨੂੰ ਕਬਜ਼ੇ ਨੂੰ ਛਡਾਇਆ ਜਾਵੇ। ਤੇ ਫਿਰ ਡੀ ਸਾਹਿਬ ਨੇ ਉਹਨਾਂ ਨੇ ADC ਸਾਹਿਬ ਉਹਨਾਂ ਨੂੰ ਮਾਰਕ ਕਰ ਦਿੱਤੀ ਐਪਲੀਕੇਸ਼ਨ, ਤੇ ਫਿਰ ਉੱਥੇ ਜਿਹੜੀ ਸਾਡੀ ਉਹਨਾਂ ਨੇ ਕਾਰਵਾਈ ਜਿਹੜੀ ਉਹਨਾਂ ਨੇ ਦੂਸਰੇ ਦਿਨ ਮਤਲਬ ਜੋ ਮੌਕਾ ਦੇਖਣ ਵਾਸਤੇ ਮੁਲਾਜ਼ਮ ਭੇਜੇ, ਪੰਚਾਇਤ ਅਫਸਰ ਜਿਹੜਾ ਉਹ ਮੌਕੇ ਦੇ ਉੱਤੇ ਆਇਆ, ਉਹਨਾਂ ਨੇ ਵੀ ਦੇਖਿਆ ਕਿ ਮਿੱਟੀ ਜਿਹੜੀ ਆ ਉਹ ਪਈ ਹੈ। ਤੇ ਉਸ ਤੋਂ ਬਾਅਦ ਫਿਰ ਨਜਾਇਜ਼ ਕਬਜ਼ਾ ਜਿਹੜਾ ਉਹ ਸਰਦਾਰ ਸੂਰਤ ਸਿੰਘ ਵਗੈਰਾ ਭਰਾਵਾਂ ਤੋਂ ਕੀਤਾ ਗਿਆ। ਤੇ ਬਾਕੀ ਅੱਜ ਤੱਕ ਛੱਪੜ ਦੀ ਜਿਹੜੀ ਹੈ ਨਾ ਸਰ, ਉਹ ਕੋਈ ਵੀ ਕਦੇ ਨਿਸ਼ਾਨਦੇਹੀ ਨਹੀਂ ਹੋਈ। ਇਸ ਕਰਕੇ ਸਾਨੂੰ ਖੁਦ ਇਹ ਵੀ ਨਹੀਂ ਪਤਾ ਵੀ ਛੱਪੜ ਕਿਹੜੇ ਪਾਸੇ ਨੂੰ ਤੁਰਦਾ ਤੇ ਕਿੱਥੇ ਹੈਗਾ।
ਇਸ ਮਾਮਲੇ ਵਿੱਚ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਤੇ ਜਲਦ ਹੀ ਕਾਰਵਾਈ ਜਾਵੇਗੀ।
ਪਿੰਡ ਪੰਚਾਇਤ ਦਾ ਛੱਪੜ ਹੈ ਜੀ, ਤੇ ਛੱਪੜ ਦੇ ਕੁਝ ਵਿਅਕਤੀਆਂ ਨੇ ਰਾਤ ਸਮੇਂ ਮਿੱਟੀ ਪਾ ਕੇ ਕਬਜ਼ਾ ਕੀਤਾ। ਉਹਦੀ ਆਪਾਂ ਨਿਸ਼ਾਨਦੇਹੀ ਕਰਵਾ ਕੇ ਤਹਿਸੀਲਦਾਰ ਸਾਹਿਬ ਕੋਲ ਉਹਦੇ ਬਣਦੀ 13 ਵਜੇ ਕਰ 13 ਤਹਿਤ ਕਾਰਵਾਈ ਕਰਾ ਕੇ ਤੇ ਪਰਚਾ ਦਰਜ ਕਰਾ ਦੇਵਾਂਗੇ।
ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।